ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ। ਪਹਿਲਾਂ ਬਾਬੇ ਪਾਇਆ ਬਖਸ਼ ਦਰ, ਪਿਛੋ ਦੇ ਫਿਰ ਘਾਲ ਕਮਾਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੇ ਉਸ ਅਕਾਲ ਪੁਰਖ ਦੇ ਘਰੋਂ ਬਖਸ਼ਿਸ਼ ਪ੍ਰਾਪਤ ਕੀਤੀ, ਪਿੱਛੋਂ ਦੇ ਫਿਰ ਘਾਲ ਕਮਾਈ। ਬਾਅਦ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਪ੍ਰੇਮਾ ਭਗਤੀ ਕੀਤੀ, ਨਾਮ ਜਪਿਆ। ਸਭ ਤੋਂ ਪਹਿਲਾਂ ਪਰਮਾਤਮਾ ਦੀ ਬਖਸ਼ਿਸ਼ ਪਾਈ, ਬਾਅਦ ਵਿੱਚ ਨਾਮ ਜਪਿਆ। ਜਦ ਕਿ ਜੋ ਬਖਸ਼ਿਸ਼ ਹੈ ਉਹ ਬਾਅਦ ਵਿੱਚ ਮਿਲਦੀ ਹੈ। ਪਹਿਲਾਂ ਨਾਮ ਜਪਿਆ ਜਾਂਦਾ ਹੈ, ਸਿਮਰਨ ਕੀਤਾ ਜਾਂਦਾ ਹੈ, ਬਖਸ਼ਿਸ਼ ਫਿਰ ਮਿਲਦੀ ਹੈ। ਪਰ ਇੱਥੇ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੂੰ ਉਸ ਅਕਾਲ ਪੁਰਖ ਦੇ ਘਰੋਂ ਬਖਸ਼ਿਸ਼ ਮਿਲੀ, ਬਾਅਦ ਵਿੱਚ ਮਹਾਰਾਜ ਜੀ ਨੇ ਪ੍ਰੇਮਾ ਭਗਤੀ ਕੀਤੀ, ਅਰਥਾਤ ਨਾਮ ਜਪਿਆ, ਸਵਾਸ ਸਵਾਸ ਅਕਾਲ ਪੁਰਖ ਜੀ ਨੂੰ ਯਾਦ ਕੀਤਾ। ਰੇਤ ਅੱਕ ਆਹਾਰ ਕਰ, ਰੋੜਾਂ ਦੀ ਗੁਰੂ ਕਰੀ ਵਿਛਾਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਨੇ ਰੇਤ ਅਤੇ ਅੱਕ ਦਾ ਆਹਾਰ ਕੀਤਾ, ਅਰਥਾਤ ਭੋਜਨ ਕੀਤਾ, ਤੇ ਜਦੋਂ ਮਹਾਰਾਜ ਜੀ ਆਰਾਮ ਕਰਦੇ ਸੀ ਤਾਂ ਥੱਲੇ ਪੱਥਰਾਂ ਦਾ ਬਿਸਤਰਾ ਵਿਛਾਉਂਦੇ ਸੀ। ਥੱਲੇ ਪੱਥਰ ਵਿਛਾ ਕੇ ਆਪ ਫਿਰ ਪੱਥਰਾਂ ਉੱਤੇ ਆਰਾਮ ਕਰਦੇ ਸੀ। ਅਰਥਾਤ ਕਹਿਣ ਦਾ ਭਾਵ ਹੈ, ਗੁਰੂ ਨਾਨਕ ਸਾਹਿਬ ਜੀ ਨੇ ਬੜੇ ਦੁੱਖ ਕਲੇਸ਼ ਸਹੇ, ਪਰਮਾਤਮਾ ਦਾ ਨਾਮ ਜਪਦੇ ਰਹੇ। ਉਹਨਾਂ ਦਾ ਭੋਜਨ ਸੀ ਰੇਤ ਅਤੇ ਅੱਕ। ਸੌਣ ਵੇਲੇ ਉਹ ਪੱਥਰਾਂ ਤੇ ਸੌਂਦੇ ਸੀ, ਪੱਥਰਾਂ ਤੇ ਆਰਾਮ ਕਰਦੇ ਸੀ। ਇਹ ਉਹਨਾਂ ਦਾ ਬਿਸਤਰਾ ਹੁੰਦਾ ਸੀ। ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਨ ਆਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਨੇ ਬੜੀ ਭਾਰੀ ਤਪੱਸਿਆ ਕੀਤੀ, ਬੜਾ ਹੀ ਨਾਮ ਜਪਿਆ, ਵੱਡੇ ਭਾਗ ਹਰ ਸਿਉ ਬਨ ਆਈ। ਇੱਥੇ ਹਰ ਸਿਉ ਬਨ ਆਈ ਦਾ ਅਰਥ ਹੈ, ਗੁਰੂ ਨਾਨਕ ਸਾਹਿਬ ਜੀ ਅਕਾਲ ਪੁਰਖ ਦਾ ਰੂਪ ਹੋ ਗਏ। ਅਰਥਾਤ ਫਿਰ ਅਕਾਲ ਪੁਰਖ ਅਤੇ ਗੁਰੂ ਨਾਨਕ ਵਿੱਚ ਕੋਈ ਫਰਕ ਨਹੀਂ ਰਿਹਾ। ਉੱਥੇ ਫਿਰ ਅਕਾਲ ਪੁਰਖ ਜੀ ਮਹਾਰਾਜ ਤੋਂ ਪ੍ਰਸੰਨ ਹੋ ਗਏ।
ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਨੂੰ ਉਸ ਅਕਾਲ ਪੁਰਖ ਦੇ ਘਰੋਂ ਪੱਤ ਦੀ ਪੁਸ਼ਾਕ ਮਿਲੀ, ਅਰਥਾਤ ਗੁਰੂ ਨਾਨਕ ਸਾਹਿਬ ਜੀ ਨੂੰ ਨੌ ਨਿਧ ਨਾਮ ਗਰੀਬੀ, ਅਰਥਾਤ ਗੁਰੂ ਨਾਨਕ ਸਾਹਿਬ ਜੀ ਨੂੰ ਨਿਮਰਤਾ ਅਤੇ ਗਰੀਬੀ ਦੀ ਦਾਤ ਮਿਲੀ, ਨਾਮ ਦੀ ਦਾਤ ਮਿਲੀ। ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਨੇ ਫਿਰ ਆਪਣੀ ਦਿਵ ਦ੍ਰਿਸ਼ਟੀ ਨਾਲ ਵੇਖਿਆ। ਉਹਨਾਂ ਨੇ ਵੇਖਿਆ ਕਿ ਪ੍ਰਿਥਵੀ ਸੜਦੀ ਪਈ ਹੈ, ਅਰਥਾਤ ਪ੍ਰਿਥਵੀ ਦੇ ਪਾਪ ਹੋ ਰਹੇ ਨੇ, ਪਾਪਾਂ ਕਰਕੇ ਪ੍ਰਿਥਵੀ ਜਲਦੀ ਪਈ ਹੈ ਤੇ ਪੁਕਾਰ ਕਰਦੀ ਪਈ ਹੈ। ਬਾਝ ਗੁਰੂ ਕੁੰਭਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਵੇਖਿਆ ਕਿ ਪ੍ਰਿਥਵੀ ਸੜਦੀ ਪਈ ਹੈ, ਅਰਥਾਤ ਪ੍ਰਿਥਵੀ ਤੇ ਪਾਪ ਹੀ ਪਾਪ ਹਨ, ਤਾਂ ਉਹਨਾਂ ਨੇ ਵੇਖਿਆ ਗੁਰੂ ਤੋਂ ਬਿਨਾਂ ਧਰਤੀ ਤੇ ਘੁੱਪ ਹਨੇਰਾ ਹੈ। ਇਹ ਹਨੇਰਾ ਗੁਰੂ ਤੋਂ ਬਿਨਾਂ ਦੂਰ ਨਹੀਂ ਹੋ ਸਕਦਾ ਅਤੇ ਸਾਰੀ ਲੁਕਾਈ ਹਾਏ ਹਾਏ ਕਰਦੀ ਪਈ ਹੈ। ਧਰਤੀ ਤੇ ਪਾਪ ਹੀ ਪਾਪ ਹੈ। ਇਹ ਹਨੇਰਾ, ਇਹ ਪਾਪ ਗੁਰੂ ਤੋਂ ਬਿਨਾਂ ਨਹੀਂ ਜਾ ਸਕਦੇ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਨੇ ਸਰੀਰ ਧਾਰਿਆ, ਅਰਥਾਤ ਮਾਇਆ ਤੋਂ ਉਦਾਸ ਰਹਿਣ ਦੀ ਰੀਤ ਤੋਰੀ, ਰੀਤ ਚਲਾਈ। ਭਾਵ ਗੁਰੂ ਨਾਨਕ ਸਾਹਿਬ ਜੀ ਨੇ ਫਕੀਰੀ ਤਰੀਕਾ ਧਾਰਨ ਕੀਤਾ, ਉਦਾਸੀ ਦੀ ਰੀਤ ਚਲਾ ਦਿੱਤੀ। ਚੜ੍ਹਿਆ ਸੋਧਨ ਧਰਤ ਲੁਕਾਈ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਨੇ ਧਰਤੀ ਦੇ ਲੋਕਾਂ ਨੂੰ ਸੋਧਣ ਲਈ ਚੜ੍ਹਾਈ ਸ਼ੁਰੂ ਕਰ ਦਿੱਤੀ। ਵਾਹਿਗੁਰੂ ਜੀ ਭਾਈ ਸਾਹਿਬ ਗੁਰਦਾਸ ਜੀ ਦੀ ਇਸ ਵਾਰ ਦੀ ਪੌੜੀ ਦੇ ਅਰਥ ਕਰਦਿਆਂ ਹੋਇਆਂ ਮੇਰੇ ਕੋਲ ਕਾਫੀ ਭੁੱਲਾਂ, ਕਾਫੀ ਗਲਤੀਆਂ ਹੋਈਆਂ ਹੋਣਗੀਆਂ। ਅਣਜਾਣ ਬੱਚਾ ਸਮਝ ਕੇ ਮਾਫ ਕਰਨਾ, ਕਿਉਂਕਿ ਜਿੰਨੇ ਕੁ ਮੇਰੇ ਵਾਹਿਗੁਰੂ ਜੀ ਨੇ ਮੈਨੂੰ ਸੋਝੀ ਦਿੱਤੀ ਸੀ, ਮੈਨੂੰ ਮੱਤ ਦਿੱਤੀ ਸੀ, ਸੋ ਮੈਂ ਅਰਥ ਕਰ ਦਿੱਤੇ ਨੇ। ਹੋ ਸਕਦਾ ਹੈ ਮੇਰੇ ਕੀਤੇ ਹੋਏ ਅਰਥ ਗਲਤ ਵੀ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।